ਸੋ ਲੁਟੇਰਿਆਂ ਦੀ ਹਿੰਮਤ ਦਿਨੋ ਦਿਨ ਵੱਧਦੀ ਜਾ ਰਹੀ ਹੈ। ਲੁਟੇਰੇ ਸ਼ਰੇਆਮ ਹਥਿਆਰਾਂ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦੀ ਨਹਿਰ ਤੇ ਸਾਹਮਣੇ ਆਇਆ, ਜਿੱਥੇ ਕਿ ਐਕਟੀਵਾ ਤੇ ਆਪਣੇ ਪਿੰਡ ਵੱਲ ਨੂੰ ਜਾ ਰਹੀਆਂ ਇੱਕ ਸੱਸ ਨੂੰ ਮੋਟਰਸਾਈਕਲ ਤੇ ਆਏ ਲੁਟੇਰਿਆਂ ਵੱਲੋਂ ਲੁੱਟ ਲਿਆ ਗਿਆ। ਸੱਸ ਨੇ ਤਾਂ ਆਪਣੀਆਂ ਕੰਨਾਂ ਦੀਆਂ ਵਾਲੀਆਂ ਤੇ ਹੋਰ ਗਹਿਣੇ ਚੁੱਪਚਾਪ ਉਤਾਰ ਦਿੱਤੇ, ਪਰ ਨੂੰਹ ਨੇ ਲੁਟੇਰਿਆਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਹੋਈ ਧੱਕਾ ਮੁੱਕੀ ਦੇ ਵਿੱਚ ਨਹਿਰ ਦੇ ਵਿੱਚ ਡਿੱਗ ਪਈ। ਸੋ ਪੁਲਿਸ ਵੱਲੋਂ ਗੋਤਾਖੋਰਾਂ ਦੀ ਮਦਦ ਦੇ ਨਾਲ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘਟਨਾ ਗੁਰਦਾਸਪੁਰ ਕਾਨੂੰਵਾਨ ਰੋਡ ਤੇ ਬੱਬੇਹਾਲੀ ਨਹਿਰ ਦੇ ਪੁਲ ਤੇ ਵਾਪਰੀ ਹੈ। ਜਾਣਕਾਰੀ ਅਨੁਸਾਰ ਜਤਿੰਦਰ ਕੌਰ ਸੱਸ ਅਤੇ ਅਮਨਪ੍ਰੀਤ ਨੂੰਹ ਧਾਰੀਵਾਲ ਦੇ ਨਜ਼ਦੀਕੀ ਪਿੰਡ ਲੇਹਲ ਵੱਲ ਨੂੰ ਜਾ ਰਹੀਆਂ ਸਨ। ਸੋ ਗੁਰਦਾਸਪੁਰ ਦੇ ਵਿੱਚ ਨੂੰਹ ਸੱਸ ਦੇ ਨਾਲ ਲੁੱਟ ਹੋਈ ਹੈ, ਜਿੱਥੇ ਕਿ ਧੱਕਾ ਮੁੱਕੀ ਦੇ ਦੌਰਾਨ ਬੱਬੇਹਾਲੀ ਦੀ ਨਹਿਰ ਦੇ ਵਿੱਚ ਡਿੱਗ ਪਈ ਹੈ, ਜਿਹੜੀ ਕਿ ਨੂੰਹ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ, ਗੋਤਾਖੋਰਾਂ ਦੇ ਵੱਲੋਂ ਵੀ ਨਹਿਰ ਦੇ ਵਿੱਚੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਸਾਡਾ ਪਿੰਡ ਨਵਾਂ ਪਿੰਡ ਸਰਦਾਰਾ ਹੈ ਜੀ। ਇੱਕ ਕਰੀਬ ਡੇਢ ਕੁ ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇੱਧਰੋਂ, ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋਲ ਗਹਿਣੇ ਗੁਣੇ ਖੋਹ ਕੇ ਮੁੜ ਕੇ ਘੋਲ ਮੁੱਦਾ ਹੁੰਦਿਆਂ ਹੁੰਦਿਆਂ ਇੱਧਰ ਕੁੜੀ ਸਾਈਡ ਤੇ ਹੋ ਗਈ। ਸਾਈਡ ਤੇ ਹੋਈ, ਜਦੋਂ ਮੁੰਦਰੀ ਖਿੱਚ ਰਹੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ, ਪਿੱਛੇ ਡਿੱਗੀ ਨਹਿਰ 'ਚ ਜੀ। ਇਹ ਤਾਂ ਅਹ, ਉਹਦੀ ਡੁੱਬ ਗਈ ਨਹਿਰ 'ਚ, ਅਜੇ ਤੱਕ ਉਹਦੀ ਡੈਡ ਬੋਡੀ ਲੱਭੀ ਨਹੀਂ। ਇਹ ਧਾਰੀਵਾਲ ਪਿੰਡ ਦੀ ਹੈ ਜੀ, ਧਾਰੀਵਾਲ ਤੋਂ ਜੀ, ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਹੈ ਆਪਣੇ ਪਿੰਡ ਉਧਰ ਜੀ। ਇੱਧਰੋਂ ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ।
ਕਰ ਰਹੀ ਛਾਣਬੀਣ।
ਅਹ ਛਾਣਬੀਣ ਕਰ ਰਹੀ ਹੈ, ਵੇਖੋ ਹੁਣ ਅਗਲੀ ਕੀ ਬਣਦਾ। ਗੋਤਾਖੋਰ ਵੀ ਆਏ ਹੋਏ ਨੇ, ਸਾਰੇ ਪੁਲਿਸ ਵਾਲੇ ਵੀ ਆਏ ਹੋਏ ਨੇ, ਵੇਖਦੇ ਨੇ, ਕ- ਕਰਦੇ ਪਏ ਨੇ ਸਾਰਾ ਕੰਮ।
ਅੱਜ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ ਤਿੰਨ ਵਜੇ ਦੀ ਘਟਨਾ ਜੀ।
ਤੇ ਗੋਤਾਖੋਰ ਅਜੇ ਤੱਕ ਕੋਈ ਵੀ ਨਹੀਂ ਪੁੱਜਿਆ? ਪਰਿਵਾਰ ਵੱਲੋਂ ਸਵਾਲ।
ਨਹੀਂ ਜੀ, ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਏ, ਗੋਤਾਖੋਰ ਲੱਗੇ ਹੋਏ ਆ।
ਹਾਂਜੀ, ਲੱਗੇ ਹੋਏ ਆ।
ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।